ਅਸੀਂ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਲੜੀਵਾਰ ਜਿਹੜੇ ਆ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਹਾਂ। ਉਸੇ ਲੜੀ ਦੇ ਤਹਿਤ ਆਪਾਂ ਪਹੁੰਚੇ ਹਾਂ Gurudwara Banda ghat Saheb, ਜਿੱਥੇ ਕਿ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੰਦਾ ਸਿੰਘ ਬਹਾਦਰ ਥਾਪ ਕੇ ਪੰਜਾਬ ਵੱਲ ਨੂੰ ਤੋਰਿਆ ਸੀ। ਸਾਡੇ ਨਾਲ ਨੇ ਗਿਆਨੀ ਨਾਹਰ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜਿਸ ਪਾਵਨ ਸਥਾਨ ਤੇ ਆਪ ਜੀ ਸਜ ਕੇ ਬੈਠੇ ਹੋ, ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਪਾਵਨ ਸਥਾਨ ਦਾ ਨਾਮ Gurudwara Banda ghat Sahib ਹੈ ਤੇ ਇਸ ਪਾਵਨ ਸਥਾਨ ਦਾ ਇਤਿਹਾਸ ਇਸ ਪ੍ਰਕਾਰ ਹੈ। ਕਸ਼ਮੀਰ ਦੇ ਪੁੰਛ ਦੇ ਇਲਾਕੇ ਵਿੱਚ ਇੱਕ ਜ਼ਿਲ੍ਹਾ ਹੈ, ਜ਼ਿਲ੍ਹਾ ਰਜੌਰੀ। ਉਸ ਰਜੌਰੀ ਦੇ ਇਲਾਕੇ ਵਿੱਚ ਈਸਵੀ ਸੰਨ ਸੋਲਾਂ ਸੌ ਸੱਤਰ ਨੂੰ ਭਾਰਦਵਾਜ ਰਾਜਪੂਤ ਬਾਬਾ ਰਾਮਦੇਵ ਜੀ ਦੇ ਘਰ ਲਛਮਣ ਦਾਸ ਦਾ ਜਨਮ ਹੋਇਆ। ਲਛਮਣ ਦਾਸ ਬਚਪਨ ਤੋਂ ਹੀ ਚੰਗਾ ਸ਼ਿਕਾਰੀ ਤੇ ਇੱਕ ਨਰੋਏ ਤੇ ਚੰਗੇ ਜਿਸਮ ਦਾ ਮਾਲਕ ਸੀ ਤੇ ਪੁਸ਼ਤੈਨੀ ਰਵਾਇਤ ਅਨੁਸਾਰ ਤੇ ਘਰ ਦੀ ਰੀਤੀ ਸੁਭਾਅ ਦੇ ਮੁਤਾਬਕ ਸ਼ਿਕਾਰੀ ਗੁਣ ਹੋਣ ਕਰਕੇ ਹਰ ਰੋਜ਼ ਸ਼ਿਕਾਰ ਖੇਡਣ ਜਾਇਆ ਕਰਦੇ ਸੀ। ਤੇ ਇੱਕ ਦਿਨ ਅਜਿਹੀ ਗਰਭਵਤੀ ਹਿਰਨੀ ਦਾ ਸ਼ਿਕਾਰ ਕਰ ਬੈਠੇ, ਜੋ ਕਿ ਹਿਰਨੀ ਗਰਭਵਤੀ ਸੀ ਤੇ ਆਪਣੇ ਬੱਚਿਆਂ ਨੂੰ ਜਨਮ ਦੇਣ ਵਾਲੀ ਸੀ। ਇਤਫਾਕ ਦੇ ਨਾਲ ਭਾਈ ਲਛਮਣ ਦਾਸ ਦੇ ਤੀਰ ਦੇ ਨਾਲ ਉਹ ਹਿਰਨੀ ਦਾ ਸਰੀਰ ਵਿੰਨਿਆ ਗਿਆ, ਢਿੱਡ ਵਿੰਨਿਆ ਗਿਆ ਤੇ ਜਦ ਹਿਰਨੀ ਦੇ ਮਰਨ ਦੇ ਬਾਅਦ ਉਹਦਾ ਢਿੱਡ ਚੀਰਿਆ ਗਿਆ ਤਾਂ ਉਹਦੇ ਢਿੱਡ ਵਿੱਚੋਂ ਦੋ ਜਿਉਂਦੇ ਬੱਚੇ ਨਿਕਲੇ, ਜੋ ਕਿ ਤੜਫਦੇ ਹੋਏ ਮਰ ਗਏ। ਤੇ ਇਹ ਜਿਹੜਾ ਕਰੁਣਾਮਈ ਦ੍ਰਿਸ਼ ਹੈ, ਇਸ ਦ੍ਰਿਸ਼ ਨੂੰ ਵੇਖ ਕੇ ਲਛਮਣ ਦਾਸ ਦੇ ਮਨ ਦੇ ਉੱਪਰ ਇੰਨਾ ਗਹਿਰਾ ਤੇ ਗੂੜਾ ਪ੍ਰਭਾਵ ਪਿਆ ਤੇ ਇੰਨਾ ਜ਼ਿਆਦਾ ਮਨ ਦੇ ਵਿੱਚੋਂ ਵਿਰਾਗ ਤੇ ਪਛਤਾਵਾ ਪੈਦਾ ਹੋਇਆ, ਜਿਸ ਕਰਕੇ ਲਛਮਣ ਦਾਸ ਸਭ ਕੁਝ ਛੱਡ ਛਡਾ ਕੇ ਵੈਰਾਗੀ ਤਿਆਗੀ ਬਣ ਗਿਆ ਤੇ ਆਪਣਾ ਘਰ-ਬਾਰ ਛੱਡ ਕੇ ਸੰਨਿਆਸੀ ਬਣ ਗਿਆ। ਤੇ ਸਭ ਤੋਂ ਪਹਿਲਾਂ ਲਛਮਣ ਦਾਸ ਨੇ ਜਿਹੜੀ ਸਿੱਖਿਆ ਹੈ ਜਾਨਕੀ ਦਾਸ ਨਾਮੀ ਮਹਾਤਮਾ ਪਾਸੋਂ ਪ੍ਰਾਪਤ ਕੀਤੀ, ਜਿਨ੍ਹਾਂ ਨੇ ਲਛਮਣ ਦਾਸ ਤੋਂ ਇਹਨਾਂ ਦਾ ਨਾਮ ਤਬਦੀਲ ਕਰਕੇ ਮਾਧੋ ਦਾਸ ਰੱਖਿਆ। ਤੇ ਮਾਧੋ ਦਾਸ ਜ਼ਿਲ੍ਹਾ ਲਾਹੌਰ ਦੀ ਤਹਿਸੀਲ ਕਸੂਰ ਦੇ ਵਿੱਚ ਰਾਮ ਥੰਮਣ ਜੀ ਦੇ ਡੇਰੇ ਵਿੱਚ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਮਾਸੀ ਦੇ ਪੁੱਤਰ ਲੱਗਦੇ ਸੀ, ਉਹਨਾਂ ਦੇ ਡੇਰੇ ਵਿੱਚ ਰਹਿ ਕੇ ਉੱਥੇ ਕੁਝ ਸਮਾਂ ਬਤੀਤ ਕੀਤਾ। ਤੇ ਉਸ ਡੇਰੇ ਦੇ ਵਿੱਚ ਹੀ ਮਾਧੋ ਦਾਸ ਦਾ ਮਿਲਾਪ ਰਾਮਦਾਸ ਬੈਰਾਗੀ ਦੇ ਨਾਲ ਹੁੰਦਾ ਹੈ। ਤੇ ਮਾਧੋ ਦਾਸ ਜੀ ਨੂੰ ਆਪਣੇ ਨਾਲ ਰਹਿ ਕੇ ਰਾਮਦਾਸ ਬੈਰਾਗੀ ਨੇ ਅਨੇਕਾਂ ਸਥਾਨ ਤੇ ਅਨੇਕਾਂ ਤੀਰਥਾਂ ਦੀ ਯਾਤਰਾ ਕਰਵਾਈਆਂ, ਤੀਰਥਾਂ ਤੇ ਵਿਚਰਦੇ ਰਹੇ, ਕਈ ਤਰ੍ਹਾਂ ਦੀਆਂ ਸਾਧਨਾਵਾਂ ਕਰਵਾਈਆਂ। ਤੇ ਇਸ ਤਰ੍ਹਾਂ ਵਿਚਰਦੇ ਹੋਏ ਜਦ ਮਾਧੋ ਦਾਸ ਨਾਸਿਕ ਦਾ ਜਿਹੜਾ ਇਲਾਕਾ ਹੈ, ਜੋ ਕਿ ਇਸੇ ਮਹਾਰਾਸ਼ਟਰ ਦੇ ਵਿੱਚ ਪੈਂਦਾ ਹੈ, ਉਸ ਨਾਸਿਕ ਦੇ ਇਲਾਕੇ ਵਿੱਚ ਪਹੁੰਚੇ ਤਾਂ ਉੱਥੇ ਤੰਤਰ ਮੰਤਰ ਸਾਧਨਾ ਦੇ ਨਾਲ ਸਿੱਧ ਇੱਕ ਜੋਗੀ ਰਹਿੰਦਾ ਸੀ, ਜਿਸ ਦਾ ਨਾਮ ਇਤਿਹਾਸ ਵਿੱਚ ਔਘੜਨਾਥ ਕਰਕੇ ਆਉਂਦਾ ਹੈ ਤੇ ਜਿਨ੍ਹਾਂ ਦੇ ਕੋਲ ਤਕਰੀਬਨ ਤਿੰਨ ਸੌ ਸੱਠ ਕਰਾਮਾਤਾਂ ਦਾ, ਸ਼ਕਤੀਆਂ ਦਾ ਇੱਕ ਗੁਟਕਾ ਜਾਂ ਵਿਦਿਆ ਗੁਪਤ ਰੂਪ ਦੇ ਵਿੱਚ ਤੇ ਅੱਖਰੀ ਰੂਪ ਦੇ ਵਿੱਚ ਲਿਖੀ ਹੋਈ ਸੀ। ਤੇ ਮਾਧੋ ਦਾਸ ਨੇ ਤਨ ਮਨ ਕਰਕੇ ਔਘੜਨਾਥ ਦੀ ਬਹੁਤ ਜ਼ਿਆਦਾ ਪ੍ਰੇਮ ਨਾਲ ਸੇਵਾ ਕੀਤੀ ਕਈ ਸਾਲ ਤੇ ਆਪਣੇ ਗੁਰਦੇਵ ਨੂੰ ਭਾਵ ਔਘੜਨਾਥ ਨੂੰ ਸੇਵਾ ਕਰਕੇ ਰਿਝਾ ਲਿਆ।
ਤੇ ਔਘੜਨਾਥ ਨੇ ਮਾਧੋ ਦਾਸ ਦੀ ਸੇਵਾ ਤੋਂ ਖੁਸ਼ ਹੋ ਕੇ ਕਈ ਤਰ੍ਹਾਂ ਦੀਆਂ ਰਿੱਧੀਆਂ ਸਿੱਧੀਆਂ, ਕਈ ਤਰ੍ਹਾਂ ਦੇ ਮੰਤਰ ਸ਼ਕਤੀਆਂ ਦੇ ਵਿੱਚ ਨਿਪੁੰਨ ਬਣਾ ਦਿੱਤਾ। ਤੇ ਈਸਵੀ ਸੰਨ ਸੋਲਾਂ ਸੌ ਬਾਨਵੇਂ ਦੇ ਵਿੱਚ ਨੰਦੇੜ ਦੀ ਧਰਤੀ ਤੇ ਗੋਦਾਵਰੀ ਦੇ ਕੰਢੇ ਤੇ ਇਸ ਮੁਕਾਮ ਤੇ, ਜਿਸ ਸਥਾਨ ਤੇ ਹੁਣ ਆਪ ਜੀ ਦਰਸ਼ਨ ਕਰ ਰਹੇ ਹੋ, ਮਾਧੋ ਦਾਸ ਨੇ ਇਸ ਸਥਾਨ ਤੇ ਆ ਕੇ ਆਪਣੇ ਡੇਰੇ ਲਾਏ, ਆਪਣਾ ਪੜਾਅ ਲਾਇਆ। ਤੇ ਇੱਥੇ ਇੱਕ ਜੜੀਆਂ ਬੂਟੀਆਂ ਦਾ, ਕਈ ਤਰ੍ਹਾਂ ਦੇ ਫਲਾਂ ਬੂਟਿਆਂ ਦੇ ਰੁੱਖਾਂ ਦਾ ਇੱਕ ਬਹੁਤ ਵੱਡਾ ਬਾਗ ਸੀ ਤੇ ਕਈ ਤਰ੍ਹਾਂ ਦੀਆਂ ਬੂਟੀਆਂ ਵੀ ਲੱਗਦੀਆਂ ਸੀ, ਜਿਨ੍ਹਾਂ ਬੂਟੀਆਂ ਤੋਂ ਮਾਧੋ ਦਾਸ ਆਏ ਹੋਏ ਕਈ ਸ਼ਰਧਾਲੂਆਂ ਦੀ, ਕਈ ਲੋਕਾਂ ਦੀ ਕਈ ਪ੍ਰਕਾਰ ਦੀ ਸੇਵਾ ਤੇ ਉਹਨਾਂ ਦੇ ਦੁੱਖ ਦਰਦ ਬਿਮਾਰੀਆਂ ਨੂੰ ਦੂਰ ਕਰਦਾ ਸੀ। ਤੇ ਮਾਧੋ ਦਾਸ ਦੀ ਇਸ ਕੁਟੀਆ ਦੇ ਵਿੱਚ ਸਾਧ ਸੰਗਤ ਜੀ ਇੱਕ ਪਲੰਗ ਰੱਖਿਆ ਹੁੰਦਾ ਸੀ। ਉਸ ਪਲੰਗ ਦੇ ਉੱਪਰ ਸਦਾ ਇੱਕ ਆਸਣ ਵਿਛਿਆ ਹੁੰਦਾ ਸੀ, ਸਫੇਦ ਚਿੱਟੇ ਰੰਗ ਦਾ ਆਸਣ ਵਿਛਿਆ ਹੁੰਦਾ ਸੀ। ਤੇ ਜੋ ਵੀ ਕੋਈ ਸਾਧੂ ਮਹਾਤਮਾ, ਕੋਈ ਸਾਧਨਾ ਵਾਲੇ ਮਹਾਂਪੁਰਸ਼ ਜਦ ਇਹਦੀ ਕੁਟੀਆ ਵਿੱਚ ਆਉਂਦੇ ਤੇ ਉਸ ਪਲੰਗ ਨੂੰ ਖਾਲੀ ਜਾਣ ਕੇ ਆਪਣਾ ਥਕੇਵਾਂ ਲਾਹੁਣ ਵਾਸਤੇ ਜਦ ਉਹਦੇ ਪਲੰਗ ਤੇ ਬੈਠਦੇ, ਤਾਂ ਮਾਧੋ ਦਾਸ ਨੇ ਜਿਹੜੇ ਗੁਪਤ ਬਵੰਜਾ ਵੀਰ ਸਿੱਧ ਕਰਕੇ ਰੱਖੇ ਹੋਏ ਸੀ, ਮਾਧੋ ਦਾਸ ਦੇ ਛੱਡੇ ਹੋਏ ਵੀਰ ਉਸ ਪਲੰਗ ਨੂੰ ਉਲਟਾ ਦਿੰਦੇ ਸੀ ਤੇ ਬੈਠੇ ਹੋਏ ਸਾਧੂ ਮਹਾਤਮਾ ਮਹਾਂਪੁਰਸ਼ਾਂ ਨੂੰ ਸਿਰ ਦੇ ਭਾਰ ਤੇ ਬੜੀ ਜ਼ੋਰ ਨਾਲ ਥੱਲੇ ਧਰਤੀ ਤੇ ਸੁੱਟ ਮਾਰਦੇ, ਜਿਸ ਕਰਕੇ ਕਈ ਵਾਰ ਸਾਧੂ ਮਹਾਤਮਾ ਜੀਆਂ ਦਾ, ਕਈਆਂ ਦਾ ਸਰੀਰ ਕਈ ਪ੍ਰਕਾਰ ਦੀਆਂ ਦੁੱਖ ਪੀੜਾਵਾਂ ਹੁੰਦੀਆਂ, ਕਈ ਵਾਰ ਕਿਸੇ ਦਾ ਸਿਰ ਵਿੰਨਿਆ ਜਾਂਦਾ, ਕਈ ਵਾਰ ਸਿਰ ਫੇਹਿਆ ਜਾਂਦਾ ਸੀ, ਲਹੂ ਲੁਹਾਨ ਹੋ ਜਾਂਦੇ ਸੀ। ਤੇ ਇਸ ਤਰ੍ਹਾਂ ਕਈ ਮਹਾਤਮਾ ਜਨਾਂ ਦੀ ਨਿਰਾਦਰੀ ਕਰਕੇ ਮਾਧੋ ਦਾਸ ਬੜਾ ਖੁਸ਼ ਹੁੰਦਾ ਸੀ ਤੇ ਆਪਣੇ ਹੰਕਾਰ ਨੂੰ ਹੋਰ ਜ਼ਿਆਦਾ ਪ੍ਰਗਟਾਵਾ ਕਰਦਾ ਸੀ ਕਿ ਮੇਰੇ ਨਾਲ ਟਾਕਰਾ ਲੈਣ ਵਾਲਾ, ਮੇਰੇ ਨਾਲ ਮੁਕਾਬਲਾ ਕਰਨ ਵਾਲਾ ਕੋਈ ਜੰਮਿਆ ਹੀ ਨਹੀਂ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗਰੀਬ ਨਿਵਾਜ ਸਤਿਗੁਰੂ ਜੀ ਜਦ ਸਤਾਰਾਂ ਸੌ ਅੱਠ ਈਸਵੀ ਦੇ ਵਿੱਚ ਇਸ ਦੱਖਣ ਦੀ ਧਰਤੀ ਤੇ ਆਏ ਤਾਂ ਗੁਰਦੇਵ ਗਰੀਬ ਨਿਵਾਜ ਪਾਤਸ਼ਾਹ ਮਹਾਰਾਜ ਜੀ ਨੂੰ ਮਾਧੋ ਦਾਸ ਦੀਆਂ ਇਹਨਾਂ ਹਰਕਤਾਂ ਦੇ ਬਾਰੇ ਦਾਦੂ ਦੁਆਰਾ ਰਾਜਸਥਾਨ ਦੇ ਵਿੱਚ ਸਾਧੂ ਨਿਸ਼ਚਲ ਦਾਸ ਜੀ ਦਾ ਜੋ ਸਥਾਨ ਹੈ, ਉੱਥੋਂ ਦੇ ਮਹੰਤ ਜੈਤ ਰਾਮ ਨੇ ਪਹਿਲਾਂ ਹੀ ਗੁਰੂ ਸਾਹਿਬ ਜੀ ਨੂੰ ਕਹਿ ਦਿੱਤਾ ਸੀ ਕਿ ਸੱਚੇ ਪਾਤਸ਼ਾਹ ਜੀ, ਜੇ ਆਪ ਜੀ ਦੱਖਣ ਨੂੰ ਚੱਲੇ ਹੋ ਤੇ ਮਾਧੋ ਦਾਸ ਦੀ ਕੁਟੀਆ ਦੇ ਵਿੱਚ ਨਾ ਜਾਇਓ, ਕਿਉਂਕਿ ਉਹ ਸਾਧੂ ਮਹਾਤਮਾ ਜਿਨ੍ਹਾਂ ਦਾ ਬਹੁਤ ਨਿਰਾਦਰ ਤੇ ਅਪਮਾਨ ਕਰਦਾ ਹੈ। ਗੁਰਦੇਵ ਜੀ ਨੇ ਉਸ ਵੇਲੇ ਹੀ ਮਹੰਤ ਜੈਤ ਰਾਮ ਜੀ ਨੂੰ ਕਿਹਾ ਸੀ ਕਿ ਸਾਡਾ ਤੇ ਦੱਖਣ ਜਾਣ ਦਾ ਮੁੱਖ ਕਾਰਨ ਹੀ ਇਹ ਹੈ, ਕਿਉਂਕਿ ਸਾਧ ਸੰਗਤ ਜੀ ਗਰੀਬ ਨਿਵਾਜ ਪਾਤਸ਼ਾਹ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਜਦ ਨੰਦੇੜ ਦੀ ਧਰਤੀ ਤੇ ਆਏ ਤਾਂ ਗੁਰਦੇਵ ਜੀ ਦਾ ਇਸ ਦੱਖਣ ਦੇ ਵਿੱਚ ਆਉਣ ਦਾ ਜਿਹੜਾ ਮੁੱਖ ਕਾਰਨ ਮੰਨਿਆ ਜਾਂਦਾ ਹੈ, ਉਹ ਪੰਜ ਕਾਰਨ ਮੰਨੇ ਜਾਂਦੇ ਹੈ। ਜਿਨ੍ਹਾਂ ਪੰਜ ਕਾਰਨਾਂ ਵਿੱਚੋਂ ਆਪਣਾ ਸਤਯੁਗ ਦਾ ਤਪ ਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਨੂੰ ਪ੍ਰਗਟ ਕਰਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕਰਨੀ, ਨਾਲ ਜਿਹੜੇ ਨੌ ਨੰਦ ਸਤਯੁਗ ਤੋਂ ਗੁਪਤ ਰੂਪ ਦੇ ਵਿੱਚ ਰਹਿ ਕੇ ਇੱਥੇ ਤਪੱਸਿਆ ਕਰਦੇ ਸੀ ਉਹਨਾਂ ਨੂੰ ਬ੍ਰਹਮ ਗਿਆਨ ਦੇ ਕੇ ਮੁਕਤ ਕਰਨਾ, ਸ਼ਿਕਾਰ ਘਾਟ ਵਾਲੇ ਸਥਾਨ ਤੇ ਮੂਲਾ ਖੱਤਰੀ ਸਿਆਲਕੋਟ ਦਾ ਰਹਿਣ ਵਾਲਾ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਵਿਮੁਖ ਹੋਇਆ ਸੀ ਜਿਹੜਾ, ਉਹਦਾ ਉਧਾਰ ਕਰਨਾ ਤੇ ਮਾਧੋ ਦਾਸ ਨੂੰ ਸਿੱਧੇ ਰਾਹ ਤੇ ਪਾ ਕੇ ਆਪਣਾ ਬੰਦਾ ਬਣਾਉਣਾ ਤੇ ਦੁਸ਼ਟਾਂ ਜ਼ਾਲਮਾਂ ਦਾ ਉਸ ਮਾਧੋ ਦਾਸ ਦੇ ਹੱਥ ਤੋਂ ਖਾਤਮਾ ਕਰਵਾਉਣਾ। ਗੁਰੂ ਸਾਹਿਬ ਜੀ ਦੇ ਇਹ ਸਾਰੇ ਮੁੱਖ ਕਾਰਨ ਮੰਨੇ ਜਾਂਦੇ ਸੀ।
ਸੋ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗਰੀਬ ਨਿਵਾਜ ਸਤਿਗੁਰੂ ਜੀ ਜਦ ਦੱਖਣ ਦੀ ਧਰਤੀ ਤੇ ਆਏ ਤਾਂ ਗੁਰਦੇਵ ਜੀ ਦੇ ਨਾਲ ਬਾਈ ਸੌ ਘੋੜਸਵਾਰ ਸਿੰਘ ਸਿੰਘਾਂ ਦੀ ਫੌਜ ਵੀ ਨਾਲ ਸੀ। ਸੱਚੇ ਪਾਤਸ਼ਾਹ ਜੀ ਜਦ ਮਾਧੋ ਦਾਸ ਦੀ ਕੁਟੀਆ ਦੇ ਵਿੱਚ ਪਹੁੰਚੇ ਤਾਂ ਉਸ ਵੇਲੇ ਸੰਗਤ ਜੀ ਮਾਧੋ ਦਾਸ ਗੋਦਾਵਰੀ ਦੇ ਕੰਢੇ ਤੇ ਜੜੀਆਂ ਬੂਟੀਆਂ ਚੁਣਨ ਵਾਸਤੇ ਗਿਆ ਹੋਇਆ ਸੀ। ਸੱਚੇ ਪਾਤਸ਼ਾਹ ਜੀ ਦੇ ਨਾਲ ਗੁਰੂ ਸਾਹਿਬ ਜੀ ਦੇ ਯੋਧੇ ਤਿਆਰ ਬਰ ਤਿਆਰ ਚੜ੍ਹਦੀ ਕਲਾ ਵਾਲੇ ਸਿੰਘ ਸੂਰਮੇ ਵੀ ਸੀ। ਜਦ ਸਿੰਘਾਂ ਨੂੰ ਭੁੱਖ ਲੱਗੀ, ਮਾਧੋ ਦਾਸ ਦੀ ਕੁਟੀਆ ਦੇ ਵਿੱਚ ਇੱਥੇ ਕਈ ਤਰ੍ਹਾਂ ਦੇ ਪਸ਼ੂ ਜਿਨ੍ਹਾਂ ਨੂੰ ਪਾਲਿਆ ਕਰਦਾ ਸੀ, ਬੱਕਰੇ ਵੀ ਬੰਨੇ ਹੋਏ ਸੀ। ਉਸ ਵੇਲੇ ਗੁਰੂ ਕੇ ਸਿੰਘਾਂ ਨੇ ਬੱਕਰਿਆਂ ਨੂੰ ਝਟਕਾ ਕੇ ਮਾਧੋ ਦਾਸ ਦੀ ਕੁਟੀਆ ਦੇ ਵਿੱਚ ਜਿਹੜੇ ਵੱਡੇ ਕੜਾਹੇ ਜਾਂ ਦੇਗਚੇ ਰੱਖੇ ਹੁੰਦੇ ਸੀ, ਉਹਨਾਂ ਦੇ ਵਿੱਚ ਉਹਨਾਂ ਬੱਕਰਿਆਂ ਨੂੰ ਬਣਾਉਣ ਵਾਸਤੇ ਰੱਖ ਦਿੱਤਾ ਤੇ ਲੰਗਰ ਦੀ ਤਿਆਰੀ ਹੋਣ ਲੱਗੀ। ਤੇ ਮਾਧੋ ਦਾਸ ਦੇ ਚੇਲਿਆਂ ਨੇ ਜਾ ਕੇ ਜਦ ਮਾਧੋ ਦਾਸ ਨੂੰ ਕਿਹਾ ਕਿ ਆਪਣੀ ਕੁਟੀਆ ਦੇ ਵਿੱਚ ਕੋਈ ਫੌਜ ਉਤਰ ਆਈ ਹੈ, ਜਿਨ੍ਹਾਂ ਨੇ ਆਪਣੀ ਕੁਟੀਆ ਦੇ ਵਿੱਚ ਪਲ ਰਹੇ ਪਸ਼ੂਆਂ ਨੂੰ ਵੱਢ ਕੇ ਉਹਨਾਂ ਨੂੰ ਬਣਾਉਣ ਵਾਸਤੇ, ਵਿੰਨਣ ਵਾਸਤੇ ਜਾਂ ਪਕਾਉਣ ਵਾਸਤੇ ਕੜਾਹਿਆਂ ਦੇ ਵਿੱਚ, ਦੇਗਚਿਆਂ ਦੇ ਵਿੱਚ ਚੜ੍ਹਾ ਦਿੱਤਾ ਹੈ। ਕ੍ਰੋਧ ਵਿੱਚ ਆ ਕੇ ਮਾਧੋ ਦਾਸ ਜੋ ਕਿ ਗੋਦਾਵਰੀ ਦੇ ਕੰਢੀ ਕੰਢੇ ਤੇ ਗਿਆ ਹੋਇਆ ਸੀ, ਉੱਥੋਂ ਹੀ ਉਹਨੇ ਆਪਣੀਆਂ ਸ਼ਕਤੀਆਂ ਕਰਾਮਾਤਾਂ ਛੱਡਣੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਵਿੱਚ ਤਿੰਨ ਸੌ ਸੱਠ ਕਰਾਮਾਤਾਂ ਦਾ ਦਾਸ ਨੇ ਪਹਿਲਾਂ ਜ਼ਿਕਰ ਕੀਤਾ ਹੈ। ਤਿੰਨ ਸੌ ਸੱਠ ਕਰਾਮਾਤਾਂ ਵਿੱਚੋਂ ਇੱਕ ਇੱਕ ਕਰਾਮਾਤ ਇੱਕ ਇੱਕ ਤੀਰ ਦੇ ਵਾਂਗ ਗੁਰੂ ਸਾਹਿਬ ਜੀ ਦੇ ਉੱਪਰ ਚਲਾਉਣ ਲੱਗਾ। ਉਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗਰੀਬ ਨਿਵਾਜ ਸਤਿਗੁਰੂ ਜੀ ਨੇ ਆਪਣੇ ਪਾਵਨ ਭੱਥੇ ਵਿੱਚੋਂ ਇੱਕ ਤੀਰ ਕੱਢ ਕੇ ਜਿਸ ਪਲੰਘ ਦੇ ਉੱਪਰ ਗੁਰਦੇਵ ਜੀ ਬਿਰਾਜਮਾਨ ਸੀ, ਸੱਚੇ ਪਾਤਸ਼ਾਹ ਜੀ ਨੇ ਉਸ ਤੀਰ ਨੂੰ ਧਰਤੀ ਤੇ ਲਾ ਕੇ ਲੀਕ ਖਿੱਚਦਿਆਂ ਹੋਇਆਂ ਉਹ ਸ਼ਬਦ ਦਾ ਜਾਪ ਕੀਤਾ ਸੀ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਵ ਨਾ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰਾ ਰਾਮ ਕਾਰ ਦੁਖ ਲਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਰਹਾਉ ਰਾਖ ਲੀਏ ਤਿਨ ਰਖਨ ਹਾਰ ਸਭ ਵਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਇਸ ਪਾਵਨ ਸ਼ਬਦ ਦਾ ਜਾਪ ਕਰਦਿਆਂ ਲੀਕ ਖਿੱਚੀ ਗਈ ਤੇ ਗੁਰੂ ਸਾਹਿਬ ਜੀ ਆਪ ਤੇ ਮਹਾਰਾਜ ਦੇ ਨਾਲ ਦੇ ਸਿੰਘ ਸਾਰੇ ਉਸ ਲੀਕ ਦੇ ਵਿੱਚ ਹੀ ਹੋ ਗਏ, ਜਿਸ ਕਰਕੇ ਮਾਧੋ ਦਾਸ ਦਾ ਚਲਾਇਆ ਹੋਇਆ ਕੋਈ ਵੀ ਬੀਰ, ਜੋ ਬਵੰਜਾ ਬੀਰ ਸੀ ਜਾਂ ਗੁਪਤ ਸ਼ਕਤੀਆਂ ਸੀ, ਕੋਈ ਵੀ ਗੁਰੂ ਸਾਹਿਬ ਜੀ ਦਾ ਕੁਝ ਵਿਗਾੜ ਨਹੀਂ ਸਕਿਆ। ਸਗੋਂ ਮਾਧੋ ਦਾਸ ਦੇ ਚਲਾਏ ਹੋਏ ਛੱਡੇ ਹੋਏ ਬੀਰ ਤੇ ਸ਼ਕਤੀਆਂ ਸਾਰੀਆਂ ਆ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਵਿਲੀਨ ਹੋ ਗਈਆਂ। ਜਿਵੇਂ ਵੱਡੇ ਲੋਹ ਚੁੰਬਕ ਦੇ ਉੱਪਰ ਸੰਗਤ ਜੀ ਕੋਈ ਲੋਹੇ ਦੀ ਕਿੱਲ ਚਲਾਈਏ ਤਾਂ ਉਹ ਕਿੱਲ ਜਾ ਕੇ ਲੋਹ ਚੁੰਬਕ ਦੇ ਨਾਲ ਹੀ ਜੁੜ ਜਾਂਦੀ ਹੈ। ਇਸ ਤਰ੍ਹਾਂ ਉਹਦੀਆਂ ਚਲਾਈਆਂ ਸਾਰੀਆਂ ਸ਼ਕਤੀਆਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਵਿਲੀਨ ਹੋ ਗਈਆਂ। ਅਖੀਰ ਤੇ ਮਾਧੋ ਦਾਸ ਜਦ ਆਪ ਆਇਆ, ਆਪਣੇ ਸੇਵਕਾਂ ਦੇ ਸਮੇਤ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਤੇ ਚਰਨੀ ਢਹਿ ਪਿਆ, ਆਪਣੀ ਭੁੱਲ ਬਖਸ਼ਾਈ, ਮਾਫੀ ਮੰਗੀ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਮੈਨੂੰ ਮੇਰਿਆਂ ਗੁਨਾਹਾਂ ਦੀ ਮਾਫੀ ਬਖਸ਼ੋ, ਕਿਰਪਾ ਕਰੋ, ਦਇਆ ਕਰੋ, ਮੈਨੂੰ ਆਪਣਾ ਬੰਦਾ ਬਣਾ ਲਓ। ਸਤਿਗੁਰੂ ਜੀ ਨੇ ਉਸ ਵੇਲੇ ਬਚਨ ਕੀਤਾ ਸੀ ਕਿ ਜੇ ਬੰਦਾ ਹੈ ਤਾਂ ਬੰਦਿਆਂ ਵਾਲੇ ਕੰਮ ਕਰ, ਤੈਨੂੰ ਮਾਧੋ ਦਾਸ ਇਹ ਕੰਮ ਸ਼ੋਭਦੇ ਨਹੀਂ। ਆਏ ਹੋਏ ਸਾਧੂ ਮਹਾਤਮਾ ਜਿਨ੍ਹਾਂ ਦੀ ਸੇਵਾ ਕੀਤੀ ਜਾਂਦੀ ਹੈ, ਇਸ ਤਰ੍ਹਾਂ ਨਿਰਾਦਰ ਨਹੀਂ ਕੀਤਾ ਜਾਂਦਾ, ਇਹ ਜਿਹੜਾ ਤੂੰ ਨਿਰਾਦਰ ਕਰਦਾ ਹੈ ਠੀਕ ਨਹੀਂ। ਸੋ ਗੁਰੂ ਸਾਹਿਬ ਜੀ ਤੋਂ ਮਾਫੀ ਮੰਗੀ, ਭੁੱਲ ਬਖਸ਼ਾਈ। ਸੱਚੇ ਪਾਤਸ਼ਾਹ ਜੀ ਨੇ ਉਹਦੇ ਗੁਨਾਹਾਂ ਦੀ ਮਾਫੀ ਬਖਸ਼ ਕੇ ਗਰੀਬ ਨਵਾਜ਼ ਸਤਿਗੁਰੂ ਜੀ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ। ਅੰਮ੍ਰਿਤ ਛਕਾ ਕੇ ਭਾਈ ਗੁਰਬਖਸ਼ ਸਿੰਘ ਨਾਮ ਰੱਖਿਆ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਖਿਤਾਬ ਦਿੱਤਾ। ਸੱਚੇ ਪਾਤਸ਼ਾਹ ਜੀ ਨੇ ਜ਼ਾਲਮਾਂ ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ ਮਾਧੋ ਦਾਸ ਨੂੰ, ਭਾਵ ਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਆਪਣੇ ਭੱਥੇ ਵਿੱਚੋਂ ਪੰਜ ਸੁਨਹਿਰੇ ਤੀਰ, ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ, ਵੀਹ ਸਿੰਘ ਅਤੇ ਪੰਜ ਪਿਆਰੇ ਦਿੱਤੇ। ਨਾਲ ਕੁਝ ਸਖਤ ਤਕੀਦਾਂ ਵੀ ਕੀਤੀਆਂ ਕਿ ਸਦਾ ਇਹਨਾਂ ਪੰਜ ਪਿਆਰਿਆਂ ਦੇ ਹੁਕਮ ਦੇ ਵਿੱਚ ਚੱਲਣਾ, ਇਹਨਾਂ ਦੇ ਬਚਨਾਂ ਵਿੱਚ ਰਹਿਣਾ। ਜੇ ਤੂੰ ਇਹਨਾਂ ਦੀ ਇੱਕ ਸੁਣੇਗਾ, ਇਹ ਤੇਰੀਆਂ ਪੰਜ ਸੁਣਿਆ ਕਰਨਗੇ। ਇਹਨਾਂ ਦੇ ਬਚਨਾਂ ਤੋਂ ਕਦੇ ਬਾਹਰ ਨਹੀਂ ਰਹਿਣਾ। ਤੇ ਗੁਰੂ ਸਾਹਿਬ ਜੀ ਦੇ ਨਾਲ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਆਪਣੇ ਗਾਤਰੇ ਵਿੱਚੋਂ ਆਪਣੀ ਪਾਵਨ ਪਵਿੱਤਰ ਕਿਰਪਾਨ ਕਿਰਪਾ ਦੇ ਰੂਪ ਵਿੱਚ ਵੀ ਦਿੱਤੀ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ, ਤੇ ਨਾਲ ਥਾਪੜਾ ਦੇ ਕੇ ਪੰਜਾਬ ਦੇ ਵੱਲ ਤੋਰਿਆ ਦੁਸ਼ਟਾਂ ਜ਼ਾਲਮਾਂ ਦਾ ਨਾਸ਼ ਕਰਨ ਦੇ ਵਾਸਤੇ। ਗੁਰੂ ਸਾਹਿਬ ਜੀ ਦੀ ਅਸੀਸ ਪ੍ਰਾਪਤ ਕਰਕੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਪੰਜਾਬ ਦੇ ਵਿੱਚ ਜਾ ਕੇ ਜੋ ਮੁਗਲਾਂ ਦੇ ਗੜ੍ਹ ਸੀ, ਜਿਵੇਂ ਕਰਨਾਲ, ਸਮਾਣਾ, ਘੁੜਾਮ, ਠਸਕਾ, ਮੁਸਤਫਾਬਾਦ, ਕੁੰਜਪੁਰਾ, ਕਪੂਰੀ, ਸਢੌਰਾ, ਇਹਨਾਂ ਸਾਰਿਆਂ ਗੜ੍ਹਾਂ ਨੂੰ ਤੋੜਿਆ ਤੇ ਗੁਰੂ ਮਾਰੀ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਤੇ ਮਈ ਸਤਾਰਾਂ ਸੌ ਦਸ ਦੇ ਵਿੱਚ ਪੰਜਾਬ ਦੇ ਵਿੱਚ ਖਾਲਸਾ ਰਾਜ ਕਾਇਮ ਕਰਕੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਦੇ ਨਾਨਕਸ਼ਾਹੀ ਸਿੱਕੇ ਵੀ ਜਾਰੀ ਕੀਤੇ। ਇਸ ਲਈ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਪੰਥ ਖਾਲਸੇ ਦਾ ਪਹਿਲਾ ਜਰਨੈਲ ਕਰਕੇ ਵੀ ਜਾਣਿਆ ਜਾਂਦਾ ਹੈ। ਸੋ ਸਾਡੇ ਸਾਰਿਆਂ ਦਾ ਫਰਜ਼ ਹੈ, ਗੁਰੂ ਕੀਆਂ ਸੰਗਤਾਂ ਦਾ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦਾ, ਆਪ ਸਭ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦਰਸ਼ਨਾਂ ਵਾਸਤੇ ਆਉਂਦੇ ਹੋ, ਜੀ ਆਇਆਂ ਨੂੰ। ਤੇ ਦਾਸ ਵੱਲੋਂ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ, ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਪਾਵਨ ਦਰ ਘਰ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਗੁਰੂ ਸਾਹਿਬ ਜੀ ਦੀ ਗੁਰਸਿੱਖੀ ਧਾਰਨ ਕਰਕੇ ਆਪਣਾ ਜੀਵਨ ਸਫਲ ਬਣਾਓ। ਕਿਉਂਕਿ ਸਾਧ ਸੰਗਤ ਜੀ, ਇਸੇ ਸਥਾਨ ਤੋਂ ਖਾਲਸਾ ਰਾਜ ਦੀ ਨੀਂਹ ਰੱਖੀ ਗਈ ਸੀ ਤੇ ਇਸੇ ਸਥਾਨ ਤੋਂ ਮਾਧੋ ਦਾਸ ਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਹੋਈ ਤੇ ਸਾਡਾ ਵੀ ਇਸ ਸਥਾਨ ਤੇ ਆਇਆ ਹੋਇਆ ਤਾਂ ਹੀ ਸਫਲ ਹੋਵੇਗਾ ਜੇ ਅਸੀਂ ਕੁਰਹਿਤਾਂ ਦਾ ਤਿਆਗ ਕਰਕੇ ਪੰਜਾਂ ਕਕਾਰਾਂ ਦੀ ਰਹਿਤ ਦੇ ਧਾਰਨੀ ਬਣੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਜਿਸ ਕਰਕੇ ਸਾਡੇ ਸਾਰਿਆਂ ਦੇ ਉੱਪਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਹੋ ਸਕੇ ਤੇ ਅਸੀਂ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸੇ ਤਰੀਕੇ ਦੇ ਨਾਲ ਸਾਡਾ ਇੱਕ ਉਪਰਾਲਾ ਹੈ ਕਿ ਜਿੰਨੇ ਵੀ ਧਾਰਮਿਕ ਸਥਾਨ ਨੇ ਅ, ਸੱਚਖੰਡ ਸ੍ਰੀ ਹਜੂਰ ਸਾਹਿਬ ਅਤੇ ਉਹਨਾਂ ਨੂੰ ਆਪਾਂ ਸੰਗਤਾਂ ਤੱਕ ਪਹੁੰਚਾਈਏ ਤਾਂ ਜੋ ਸੰਗਤਾਂ ਨੂੰ ਅ, ਸੰਪੂਰਨ ਇਤਿਹਾਸ ਬਾਰੇ ਜਿਹੜੀ ਆ ਉਹ ਜਾਣਕਾਰੀ ਹੋ ਸਕੇ। ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ, ਸ੍ਰੀ ਨਾਂਦੇੜ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਗੁਰੂ ਪਿਆਰਿਓ ਫਰੀਦਕੋਟ ਕੋਟਲੀ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਵਿੱਚ ਹੈ। ਅਸੀਂ ਇੱਥੇ ਨੌਵੀਂ ਵਾਰ ਆਏ ਹਾਂ। ਜੋ ਵੀ ਅਸੀਂ ਆਏ ਗੇੜੇ ਆਉਣੇ ਆ, ਅਸੀਂ ਸੁੱਖ ਸੁੱਖਦੇ ਹਾਂ ਇੱਥੇ, ਸਾਡੀ ਮਨੋਕਾਮਨਾ ਪੂਰੀ ਹੁੰਦੀ ਹੈ। ਸਾਨੂੰ ਗੁਰੂ ਮਹਾਰਾਜ ਤੇ ਇੰਨਾ ਯਕੀਨ ਹੈ, ਅਸੀਂ ਆਏ ਸਾਲ ਹੀ ਆਉਣ ਲੱਗ ਗਏ। ਅ- ਸਾਡੀਆਂ ਹਰ ਇੱਕ ਮਨੋਕਾਮਨਾ ਪੂਰੀਆਂ ਹੁੰਦੀਆਂ। ਅਸੀਂ ਵਾਹਿਗੁਰੂ ਮੂਹਰੇ ਅਰਦਾਸ ਕਰਦੇ ਹਾਂ, ਸੰਗਤਾਂ ਪੰਜਾਬ ਤੋਂ ਤੇ ਹਿੰਦੁਸਤਾਨ ਤੋਂ ਇਸੇ ਤਰ੍ਹਾਂ ਹੀ ਆਉਂਦੀਆਂ ਰਹਿਣ ਤੇ ਗੁਰੂ ਵਾਲੀਆਂ ਬਣਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।